ਹੈ। ਅੱਜ ਦੀ ਖਬਰ ਸੁਣ ਕੇ ਪੰਜਾਬੀਆਂ ਦੇ ਰੋਂਗਟੇ ਖੜੇ ਹੋ ਜਾਣਗੇ ਕਿ ਅੱਜ ਭਾਈ ਬਲਵੰਤ ਸਿੰਘ ਰਾਜੋਆਣਾ, ਜਿਨ੍ਹਾਂ ਨੂੰ ਲਗਭਗ ਤੀਹ ਸਾਲ ਤੋਂ ਵੀ ਉੱਪਰ ਦਾ ਟਾਈਮ ਹੋ ਗਿਆ ਹੈ ਜੇਲ੍ਹ ਦੇ ਵਿੱਚ, ਜਿਨ੍ਹਾਂ ਨੇ ਚੌਦਾਂ ਸਾਲ ਉਮਰ ਕੈਦ ਤੇ ਉੱਨੀ ਸਾਲ ਫਾਂਸੀ ਦੀ ਸਜ਼ਾ ਨੂੰ ਮੁੱਖ ਰੱਖਦੇ ਹੋਏ ਜੇਲ੍ਹ ਦੇ ਵਿੱਚ ਤੀਹ ਸਾਲ ਬਿਤਾ ਲਏ ਹਨ, ਪਰ ਉਹਨਾਂ ਨੂੰ ਅਜੇ ਤੱਕ ਇੱਕ ਵੀ ਪਰੋਲ ਨਹੀਂ ਮਿਲੀ। ਜਿੱਥੇ ਅਸੀਂ ਜਾਣਦੇ ਹੀ ਹਾਂ ਕਿ ਵੱਡੇ ਵੱਡੇ ਰੇਪਿਸਟ ਜਿਹੜੇ ਹਨ, ਉਹਨਾਂ ਨੂੰ ਚੌਵੀ ਚੌਵੀ ਵਾਰ ਪਰੋਲਾਂ ਮਿਲ ਚੁੱਕੀਆਂ ਹਨ ਹੁਣ ਪੰਜ ਸਾਲ ਦੇ ਵਿਚਕਾਰ ਹੀ, ਔਰ ਇੱਕ ਪਾਸੇ ਆਪਣਾ ਜੀਵਨ ਦੇਸ਼ ਕੌਮ ਦੇ ਲੇਖੇ ਲਾਉਣ ਵਾਲੇ ਭਾਈ ਰਾਜੋਆਣਾ ਜੀ, ਉਹਨਾਂ ਨੂੰ ਹੁਣ ਤੱਕ ਇੱਕ ਵੀ ਪਰੋਲ ਇੱਕ ਵੀ ਪਰੋਲ ਨਹੀਂ ਮਿਲੀ।
ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਲੈ ਕੇ ਅ, ਇੰਡੀਆ ਦੀ ਸੁਪਰੀਮ ਕੋਰਟ ਨੇ ਬੀਜੇਪੀ ਨੂੰ ਪੁੱਛਿਆ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਫਾਂਸੀ ਕਿਉਂ ਨਹੀਂ ਦਿੱਤੀ ਗਈ। ਇੱਕ ਤਰਫ ਵੱਡੇ ਵੱਡੇ ਰੇਪਿਸਟ, ਵੱਡੇ ਵੱਡੇ ਮੁਜਰਮ, ਉਹਨਾਂ ਨੂੰ ਪੇਰੋਲ ਤੇ ਜੇਲ੍ਹ 'ਚੋਂ ਰਿਹਾਈਆਂ ਮਿਲਦੀਆਂ ਨੇ, ਲੇਕਿਨ ਬਲਵੰਤ ਸਿੰਘ ਰਾਜੋਆਣਾ ਨੂੰ ਤੀਹ ਸਾਲ ਤੋਂ ਉੱਤੇ ਹੋ ਗਏ ਨੇ ਜੇਲ੍ਹ ਦੇ ਵਿੱਚ, ਇੱਕ ਵੀ ਦਫਾ ਪੇਰੋਲ ਨਹੀਂ ਦਿੱਤੀ ਗਈ। ਤੇ ਹਿੰਦੁਸਤਾਨ ਦਾ ਜਿਹੜਾ ਸਿਸਟਮ ਹੈ, ਸਿੱਖਾਂ ਦੇ ਖਿਲਾਫ ਹੈ। ਹਿੰਦੁਸਤਾਨ ਦੀ ਅਦਾਲਤਾਂ, ਹਿੰਦੁਸਤਾਨ ਦੀ ਹਕੂਮਤਾਂ ਸਿੱਖਾਂ ਨੂੰ ਆਤੰਕਵਾਦੀ, ਟੈਰਰਿਸਟ ਬੁਲਾਉਂਦੀਆਂ ਨੇ, ਟੈਰਰਿਸਟ ਸਮਝਦੀਆਂ ਨੇ। ਸਿੱਖਾਂ ਨੂੰ, ਬੰਦੀ ਸਿੰਘਾਂ ਨੂੰ ਪੇਰੋਲ ਤੇ ਰਿਹਾਈਆਂ ਨਹੀਂ ਮਿਲਦੀਆਂ। ਚਾਹੇ ਬਲਵੰਤ ਸਿੰਘ ਰਾਜੋਆਣਾ ਹੋਏ, jagtar singh hawara ਹੋਏ, ਅੰਮ੍ਰਿਤਪਾਲ ਸਿੰਘ ਹੋਏ, ਇਹਨਾਂ ਨੂੰ ਲੰਮੇ ਅਰਸੇ ਤੱਕ ਜੇਲ੍ਹਾਂ 'ਚ ਰੱਖਣ ਵਾਸਤੇ ਨਵੇਂ-ਨਵੇਂ ਹਰਬੇ ਅਪਣਾਏ ਜਾਂਦੇ ਨੇ। ਹੁਣ ਇੰਡੀਆ ਦੀ ਸੁਪਰੀਮ ਕੋਰਟ ਨੇ ਬੀਜੇਪੀ ਨੂੰ, ਹਕੂਮਤ ਨੂੰ ਕਿਹਾ ਕਿ ਜਲਦ ਤੋਂ ਜਲਦ ਬਲਵੰਤ ਸਿੰਘ ਰਾਜੋਆਣਾ ਨੂੰ ਫਾਂਸੀ ਦਿਓ। ਇਹਨਾਂ ਨੂੰ ਫਾਂਸੀ ਕਿਉਂ ਨਹੀਂ ਦਿੱਤੀ ਗਈ, ਕੀ ਕਾਰਨ ਨੇ ਇਹਨਾਂ ਨੂੰ ਫਾਂਸੀ ਨਾ ਦੇਣ ਦੇ? ਤੇ ਅਦਾਲਤ ਦੇ ਵਿੱਚ ਬੀਜੇਪੀ ਕੋਲੋਂ ਜਵਾਬ ਮੰਗਿਆ ਗਿਆ। ਇਹ ਕੀ ਮਾਮਲਾ ਹੈ, ਸਾਰਾ ਕੁਝ ਜਾਣਾਂਗੇ ਅੱਜ ਦੀ ਵੀਡੀਓ 'ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸ਼ੇਰ ਸੀ ਜਿਸ ਨੂੰ ਉਸ ਸਮੇਂ ਦੀ ਜ਼ਾਲਮ ਸਰਕਾਰ ਅੰਗਰੇਜ਼ ਹਕੂਮਤ ਨੇ ਫਾਂਸੀ ਵਾਲੇ ਦਿਨ ਤੋਂ ਪਹਿਲਾਂ ਹੀ ਫਾਂਸੀ ਦੇ ਦਿੱਤੀ ਸੀ। ਭਗਤ ਸਿੰਘ ਨੂੰ ਫਾਂਸੀ ਦਾ ਐਲਾਨ ਚੌਵੀ ਮਾਰਚ ਨੂੰ ਹੋਇਆ ਸੀ, ਪਰ ਹਕੂਮਤ ਨੇ ਲੋਕਾਂ ਦੇ ਡਰ ਤੋਂ ਪਹਿਲਾਂ ਹੀ ਤੇਈ ਮਾਰਚ ਨੂੰ ਭਗਤ ਸਿੰਘ ਨੂੰ ਰਾਤੋਂ ਰਾਤ ਫਾਂਸੀ ਦੇ ਕੇ ਦੂਰ ਨਦੀ ਦੇ ਕੰਢੇ ਤੇ ਜਾ ਕੇ ਉਹਨਾਂ ਦੇ ਸਰੀਰ ਨੂੰ ਅੱਗ ਲਗਾ ਦਿੱਤੀ ਸੀ। ਇਵੇਂ ਹੀ ਪੰਜਾਬ ਦੇ ਇੱਕ ਹੋਰ ਸ਼ੇਰ ਦੇ ਨਾਲ ਕੁਛ ਇਸੇ ਤਰੀਕੇ ਨਾਲ ਹੀ ਤਸੀਹੇ ਦੇ ਕੇ ਉਹਨਾਂ ਦੇ ਜੀਵਨ ਦੀ ਹੋਂਦ ਨੂੰ ਮਿਟਾਇਆ ਜਾ ਰਿਹਾ ਹੈ। ਅੱਜ ਦੀ ਖਬਰ ਸੁਣ ਕੇ ਪੰਜਾਬੀਆਂ ਦੇ ਰੋਂਗਟੇ ਖੜੇ ਹੋ ਜਾਣਗੇ ਕਿ ਅੱਜ ਭਾਈ ਬਲਵੰਤ ਸਿੰਘ ਰਾਜੋਆਣਾ, ਜਿਨ੍ਹਾਂ ਨੂੰ ਲਗਭਗ ਤੀਹ ਸਾਲ ਤੋਂ ਵੀ ਉੱਪਰ ਦਾ ਟਾਈਮ ਹੋ ਗਿਆ ਹੈ ਜੇਲ੍ਹ ਦੇ ਵਿੱਚ, ਜਿਨ੍ਹਾਂ ਨੇ ਚੌਦਾਂ ਸਾਲ ਉਮਰ ਕੈਦ ਤੇ ਉੱਨੀ ਸਾਲ ਫਾਂਸੀ ਦੀ ਸਜ਼ਾ ਨੂੰ ਮੁੱਖ ਰੱਖਦੇ ਹੋਏ ਜੇਲ੍ਹ ਦੇ ਵਿੱਚ ਤੀਹ ਸਾਲ ਬਿਤਾ ਲਏ ਹਨ, ਪਰ ਉਹਨਾਂ ਨੂੰ ਅਜੇ ਤੱਕ ਇੱਕ ਵੀ ਪਰੋਲ ਨਹੀਂ ਮਿਲੀ। ਜਿੱਥੇ ਅਸੀਂ ਜਾਣਦੇ ਹੀ ਹਾਂ ਕਿ ਵੱਡੇ ਵੱਡੇ ਰੇਪਿਸਟ ਜਿਹੜੇ ਹਨ, ਉਹਨਾਂ ਨੂੰ ਚੌਵੀ ਚੌਵੀ ਵਾਰ ਪਰੋਲਾਂ ਮਿਲ ਚੁੱਕੀਆਂ ਹਨ ਹੁਣ ਪੰਜ ਸਾਲ ਦੇ ਵਿਚਕਾਰ ਹੀ। ਔਰ ਇੱਕ ਪਾਸੇ ਆਪਣਾ ਜੀਵਨ ਦੇਸ਼ ਕੌਮ ਦੇ ਲੇਖੇ ਲਾਉਣ ਵਾਲੇ ਭਾਈ ਰਾਜੋਆਣਾ ਜੀ, ਉਹਨਾਂ ਨੂੰ ਹੁਣ ਤੱਕ ਇੱਕ ਵੀ ਪਰੋਲ ਇੱਕ ਵੀ ਪਰੋਲ ਨਹੀਂ ਮਿਲੀ। ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਨੂੰ ਇਹ ਕਿਹਾ ਹੈ ਕਿ ਜਲਦ ਤੋਂ ਜਲਦ ਰਾਜੋਆਣਾ ਦੀ ਫਾਂਸੀ ਦੇ ਉੱਪਰ ਕੋਈ ਨਾ ਕੋਈ ਐਕਸ਼ਨ ਲਿਆ ਜਾਵੇ। ਇੰਨੇ ਸਾਲ ਹੋ ਚੁੱਕੇ ਹਨ, ਅਜੇ ਤੱਕ ਉਹਨਾਂ ਨੂੰ ਫਾਂਸੀ ਕਿਉਂ ਨਹੀਂ ਦਿੱਤੀ ਗਈ? ਨਾਲ ਦੀ ਨਾਲ ਇਹ ਵੀ ਸੁਪਰੀਮ ਕੋਰਟ ਨੇ ਅੱਗੇ ਦਾਅਵਾ ਕੀਤਾ ਹੈ ਕਿ ਅਗਰ ਜਲਦ ਤੋਂ ਜਲਦ ਸਰਕਾਰ ਕੋਈ ਵੀ ਡਿਸੀਜਨ ਨਹੀਂ ਲੈਂਦੀ ਤਾਂ ਸਰਕਾਰ ਦੇ ਫੈਸਲੇ ਤੋਂ ਬਿਨਾਂ ਹੀ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਦੇ ਉੱਪਰ ਸਜ਼ਾ ਸੁਣਾਈ ਜਾਵੇਗੀ ਔਰ ਉਹਨਾਂ ਨੂੰ ਫਾਂਸੀ ਦਿੱਤੀ ਜਾਵੇਗੀ। ਜਦੋਂ ਅੱਜ ਰਾਜੋਆਣਾ ਜੀ ਨੂੰ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਤਾਂ ਉਸ ਸਮੇਂ ਰਾਜੋਆਣਾ ਜੀ ਨੇ ਮੀਡੀਆ ਦੇ ਅੱਗੇ ਇਹ ਕਿਹਾ ਕਿ ਸਰਕਾਰ ਜਲਦ ਤੋਂ ਜਲਦ ਮੇਰੀ ਸਜ਼ਾ ਦੇ ਉੱਪਰ ਐਕਸ਼ਨ ਲਵੇ, ਕਿਉਂਕਿ ਮੈਨੂੰ ਤੀਹ ਸਾਲ ਹੋ ਚੁੱਕੇ ਹਨ ਜੇਲ੍ਹ ਦੇ ਵਿੱਚ, ਅਗਰ ਮੈਨੂੰ ਫਾਂਸੀ ਦੇਣੀ ਹੈ ਤਾਂ ਜਲਦ ਤੋਂ ਜਲਦ ਫਾਂਸੀ ਦੇ ਦਿੱਤੀ ਜਾਵੇ। ਔਰ ਪੂਰੇ ਹੀ ਇਲਾਕਿਆਂ ਦੇ ਵਿੱਚ, ਪੰਜਾਬ ਦੇ ਵਿੱਚ ਇਹ ਗੱਲ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਕਿ ਪੰਦਰਾਂ ਅਕਤੂਬਰ ਨੂੰ ਜੋ ਫੈਸਲਾ ਆਇਆ ਹੈ ਉਸ ਉੱਪਰ ਰਾਜੋਆਣਾ ਜੀ ਨੂੰ ਜਲਦ ਤੋਂ ਜਲਦ ਫਾਂਸੀ ਦੇਣ ਦਾ ਐਲਾਨ ਹੋ ਗਿਆ ਹੈ। ਪਰ ਗੱਲ ਇੱਥੇ ਮੁੱਕਦੀ ਹੈ ਕਿ ਅਗਰ ਉਹਨਾਂ ਨੂੰ ਫਾਂਸੀ ਦਿੰਦੇ ਹਨ ਤਾਂ ਆਲੇ ਦੁਆਲੇ ਦਾ ਮਾਹੌਲ ਬਹੁਤ ਜ਼ਿਆਦਾ ਖਰਾਬ ਹੋ ਜਾਵੇਗਾ। ਇਸ ਕਰਕੇ ਪਿਛਲੇ ਸਮੇਂ ਦੇ ਵਿੱਚ ਐਸ ਜੀ ਪੀ ਸੀ ਨੇ ਸੁਪਰੀਮ ਕੋਰਟ ਦੇ ਵਿੱਚ ਇੱਕ ਰਿਟ ਪਾਈ ਸੀ, ਜਿਸ ਕਾਰਨ ਉਹਨਾਂ ਨੇ ਇਹ ਕਿਹਾ ਸੀ ਕਿ ਉਹਨਾਂ ਦੀ ਫਾਂਸੀ ਜੋ ਹੈ ਉਸ ਨੂੰ ਰੋਕ ਦਿੱਤਾ ਜਾਵੇ ਤਾਂ ਕਿ ਪੰਜਾਬ ਦਾ ਮਾਹੌਲ ਨਾ ਖਰਾਬ ਹੋਵੇ। ਆਓ ਸੁਣਦੇ ਹਾਂ ਰਾਜੋਆਣਾ ਜੀ ਨੇ ਅੱਜ ਹਸਪਤਾਲ ਦੇ ਵਿੱਚ ਜਦੋਂ ਆਏ ਉਹਨਾਂ ਨੇ ਕੀ ਕਿਹਾ।
ਸਾਹਿਬ ਕਹਿਣਾ ਚਾਹੋਗੇ ਕੁਝ?
ਜਦ ਤੀਹ ਸਾਲ ਹੋ ਗਏ ਮੈਨੂੰ ਨਾ, ਉੱਨੀਵਾਂ ਸਾਲ ਮੈਨੂੰ ਫਾਂਸੀ ਚੱਕੀ ਵਿੱਚ ਲੱਗ ਗਿਆ ਤੇ ਚੌਦਾਂ ਸਾਲਾਂ ਤੋਂ ਕੇਂਦਰ ਸਰਕਾਰ ਕੋਲ ਅਪੀਲ ਪੈਂਡਿੰਗ ਪਈ ਆ। ਮੈਂ ਕਹਿਣਾ ਚਾਹੁੰਦਾ ਕਿ ਫੈਸਲਾ ਕੀਤਾ ਜਾਵੇ। ਪੰਜ ਸਾਲ ਹੋ ਗਏ, ਸੁਪਰੀਮ ਕੋਰਟ ਬਾਰ-ਬਾਰ ਆਦੇਸ਼ ਕਰ ਰਹੀ ਫੈਸਲੇ ਲਈ, ਫਿਰ ਵੀ ਫੈਸਲਾ ਨਹੀਂ ਕੀਤਾ ਜਾ ਰਿਹਾ। ਮੈਂ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਨੂੰ ਇਹ ਬੇਨਤੀ ਕਰਦਾ ਕਿ ਅਗਲਾ ਫੈਸਲਾ ਲਿਆ ਜਾਵੇ। ਤੀਹ ਸਾਲਾਂ ਬਾਅਦ ਵੀ ਫੈਸਲਾ ਨਾ ਕਰਨਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਬੇਇਨਸਾਫੀ ਹੈ। ਮੇਰੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਹੈ ਕਿ ਹੋਰ ਇੰਤਜ਼ਾਰ ਨਾ ਕੀਤਾ ਜਾਵੇ, ਕੌਮ ਦੇ ਸਨਮਾਨ ਨੂੰ ਮੁੱਖ ਰੱਖ ਕੇ ਅਗਲਾ ਫੈਸਲਾ ਲਿਆ ਜਾਵੇ। ਚੌਦਾਂ ਸਾਲ ਹੋ ਗਏ ਬੇਨਤੀ ਕਰਤਾ ਬਣ ਕੇ ਖੜੇ ਹੋਏ ਹਨ ਸਾਨੂੰ ਕੇਂਦਰ ਸਰਕਾਰ ਅੱਗੇ। ਮੈਂ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਨੂੰ ਬੇਨਤੀ ਕਰਦਾ ਅਗਲਾ ਫੈਸਲਾ ਲਿਆ ਜਾਵੇ।
ਸੱਜਣੋ, ਇਸ ਗੱਲ ਨੂੰ ਬਿਲਕੁਲ ਵੀ ਹਲਕੇ ਚ ਨਾ ਲਿਓ, ਕਿਉਂਕਿ ਸੁਪਰੀਮ ਕੋਰਟ ਤੋਂ ਇਸ ਗੱਲ ਦੀ ਸੈਂਟਰ ਨੂੰ ਸਖਤ ਤਾੜਨਾ ਦੇ ਵਿੱਚ ਕਿਹਾ ਗਿਆ ਵੀ ਭਾਈ ਰਾਜੋਆਣਾ ਨੂੰ ਫਾਂਸੀ ਕਿਉਂ ਨਹੀਂ ਦਿੱਤੀ ਗਈ। ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਵੀ ਹੋ ਸਕਦਾ ਹੈ। ਇਹ ਕੋਈ ਆਪਾਂ ਅਫਵਾਹ ਨਹੀਂ ਫੈਲਾ ਰਹੇ, ਸੱਜਣਾ ਮਿੱਤਰਾਂ ਤੋਂ ਜੋ ਸੁਣਿਆ ਸਮਝਿਆ ਤੇ ਇਹ ਵੀ ਰਿਐਲਿਟੀ ਹੈ। ਮੈਂ ਖੁਦ ਆਰਮੀ ਦੀਆਂ ਗੱਡੀਆਂ ਜਾਂ ਆਰਮੀ ਦੇ ਵੱਡੇ ਅਫਸਰ ਜਿਹੜੇ ਨੇ, ਮੈਂ ਦੋ ਚਾਰ ਦਿਨ ਤੋਂ ਪੰਜਾਬ ਦੇ ਵਿੱਚ ਕਾਫੀ ਘੁੰਮਦੇ ਵੇਖ ਰਿਹਾ। ਔਰ ਭਾਈ ਰਾਜੋਆਣਾ ਨੂੰ ਜੇਕਰ ਫਾਂਸੀ ਦੀ ਗੱਲ ਆਉਂਦੀ ਹੈ ਤਾਂ ਪੰਜਾਬ ਵਾਲਿਓ ਤੁਹਾਡੀ ਕੀ ਡਿਊਟੀ ਬਣਦੀ ਆ, ਤੁਹਾਡਾ ਕੀ ਫਰਜ਼ ਬਣਦਾ, ਮੈਨੂੰ ਲੱਗਦਾ ਨਹੀਂ ਵੀ ਤੁਹਾਨੂੰ ਸਮਝਾਉਣ ਦੀ ਲੋੜ ਆ। ਦੋ ਹਜ਼ਾਰ ਗਿਆਰਾਂ ਬਾਰਾਂ ਦੇ ਵਿੱਚ ਵੀ ਉਦੋਂ ਮੈਂ ਨਵਾਂ ਨਵਾਂ ਪ੍ਰਚਾਰ 'ਚ ਤੁਰਿਆ ਸਾਂ, ਮਤਲਬ ਪ੍ਰੋਫੈਸ਼ਨਲ ਜਿਵੇਂ ਕਹਿ ਦਈਏ, ਤਾਂ ਉਦੋਂ ਵੱਡੇ ਵੱਡੇ ਇਕੱਠ ਹੋਏ ਸੀ, ਰਿਕਾਰਡ ਤੋੜ ਇਕੱਠ ਹੋਏ ਸੀ।
ਤੇ ਜੇ ਭਾਈ ਰਾਜੋਆਣਾ ਉੱਪਰ ਇਹ ਗੱਲ ਆਉਂਦੀ ਹੈ, ਠੀਕ ਆ, ਕੋਈ ਗੱਲ ਨਹੀਂ, ਆਪਣਾ ਸਮਾਂ ਭਾਵੇਂ ਤਾਂ ਉਮਰ ਜੇਲ੍ਹ ਦੇ ਵਿੱਚ ਸਿੰਘ ਆਪਣਾ ਬਾਣੀ ਪੜ੍ਹਦਾ ਪਿਆ, ਕੌਮ ਦੇ ਭਲੇ ਦੀ ਅਰਦਾਸ ਕਰਦਾ। ਫਾਂਸੀ ਵੀ ਕੋਈ ਸਾਡੇ ਵਾਸਤੇ ਕੋਈ ਨਵੀਂ ਗੱਲ ਨਹੀਂ, ਬੜੀਆਂ ਫਾਂਸੀਆਂ ਸਾਨੂੰ ਲੱਗੀਆਂ ਨੇ, ਫਾਂਸੀਆਂ ਨਾਲ ਸਾਡੇ ਸਾਡੀ ਉਮਰਾਂ ਵਧੀਆਂ ਹੀ ਨੇ ਸਾਡੀ ਕੌਮ ਦੀਆਂ। ਪਰ ਸਾਡਾ ਪੰਜਾਬ ਤੇ ਪੰਜਾਬੀ ਦਾ ਫਰਜ਼ ਕੀ ਬਣਦਾ ਹੈ, ਇਸ ਗੱਲ ਨੂੰ ਧਿਆਨ 'ਚ ਜ਼ਰੂਰ ਰੱਖਿਓ ਜੀ। ਧੰਨਵਾਦ।
ਇੱਕ ਵੀ ਪਰੋਲ ਨਹੀਂ ਮਿਲੀ ਔਰ ਉੱਪਰੋਂ ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਨੂੰ ਇਹ ਕਿਹਾ ਕਿ ਜਲਦ ਤੋਂ ਜਲਦ ਰਾਜੋਆਣੇ ਦੇ ਫਾਂਸੀ ਦੇ ਉੱਪਰ ਐਕਸ਼ਨ ਲਿਆ ਜਾਵੇ। ਇੰਨੇ ਸਾਲਾਂ ਤੱਕ ਇਹ ਮੁੱਦਾ ਲਟਕਾ ਕੇ ਕਿਉਂ ਰੱਖਿਆ ਹੈ? ਜਲਦ ਤੋਂ ਜਲਦ ਉਹਨਾਂ ਨੂੰ ਫਾਂਸੀ ਦੇ ਕੇ ਕੰਮ ਮੁਕਾਇਆ ਜਾਵੇ। ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਨੂੰ ਇਹ ਕਿਹਾ ਹੈ ਕਿ ਜਲਦ ਤੋਂ ਜਲਦ ਰਾਜੋਆਣਾ ਦੀ ਫਾਂਸੀ ਦੇ ਉੱਪਰ ਕੋਈ ਨਾ ਕੋਈ ਐਕਸ਼ਨ ਲਿਆ ਜਾਵੇ। ਇੰਨੇ ਸਾਲ ਹੋ ਚੁੱਕੇ ਹਨ, ਅਜੇ ਤੱਕ ਉਹਨਾਂ ਨੂੰ ਫਾਂਸੀ ਕਿਉਂ ਨਹੀਂ ਦਿੱਤੀ ਗਈ? ਨਾਲ ਦੀ ਨਾਲ ਇਹ ਵੀ ਸੁਪਰੀਮ ਕੋਰਟ ਨੇ ਅੱਗੇ ਦਾਅਵਾ ਕੀਤਾ ਹੈ ਕਿ ਅਗਰ ਜਲਦ ਤੋਂ ਜਲਦ ਸਰਕਾਰ ਕੋਈ ਵੀ ਡਿਸੀਜਨ ਨਹੀਂ ਲੈਂਦੀ ਤਾਂ ਸਰਕਾਰ ਦੇ ਫੈਸਲੇ ਤੋਂ ਬਿਨਾਂ ਹੀ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਦੇ ਉੱਪਰ ਸਜ਼ਾ ਸੁਣਾਈ ਜਾਵੇਗੀ ਔਰ ਉਹਨਾਂ ਨੂੰ ਫਾਂਸੀ ਦਿੱਤੀ ਜਾਵੇਗੀ। ਜਦੋਂ ਅੱਜ ਰਾਜੋਆਣਾ ਜੀ ਨੂੰ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਤਾਂ ਉਸ ਸਮੇਂ ਰਾਜੋਆਣਾ ਜੀ ਨੇ ਮੀਡੀਆ ਦੇ ਅੱਗੇ ਇਹ ਕਿਹਾ ਕਿ ਸਰਕਾਰ ਜਲਦ ਤੋਂ ਜਲਦ ਮੇਰੀ ਸਜ਼ਾ ਦੇ ਉੱਪਰ ਐਕਸ਼ਨ ਲਵੇ। ਦੇਸ਼ ਦੇ ਅਜਿਹੇ, ਕੌਮ ਦੇ ਅਜਿਹੇ ਬੱਬਰ ਸ਼ੇਰ, ਜਿਨ੍ਹਾਂ ਨੇ ਕੌਮ ਦੇ ਲੇਖੇ ਆਪਣੀ ਸਾਰੀ ਜਿੰਦ ਲਾ ਦਿੱਤੀ ਹੈ, ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਹੀ ਵਾਰ ਦਿੱਤਾ, ਜਿਨ੍ਹਾਂ ਦੇ ਘਰ ਜਾ ਕੇ ਦੇਖੋ ਤਾਂ ਅਜੇ ਵੀ ਘਰ ਦੇ ਵਿੱਚ ਉਜਾੜੇ ਪਏ ਹੋਏ ਹਨ, ਪਰ ਉਹਨਾਂ ਨੇ ਆਪਣੀ ਕੌਮ ਦੇ ਲੇਖੇ ਆਪਣਾ ਜੀਵਨ ਲਗਾ ਦਿੱਤਾ ਅਤੇ ਕਿਸੇ ਗੱਲ ਦੀ ਕੋਈ ਸੋਚ, ਕੋਈ ਫਿਕਰ ਨਹੀਂ ਕੀਤੀ, ਸਿਰਫ ਆਪਣੀ ਕੌਮ ਦੇ ਉਜਵਲ ਫਿਊਚਰ ਦੇ ਲਈ ਆਪਣੀ ਜਿੰਦ ਕੌਮ ਦੇ ਲੇਖੇ ਲਗਾ ਦਿੱਤੀ। ਅਜਿਹੇ ਬੱਬਰ ਸ਼ੇਰ ਤੀਹ ਤੀਹ ਸਾਲ ਤੋਂ ਜੇਲ੍ਹਾਂ ਦੇ ਵਿੱਚ ਬੈਠੇ ਹਨ ਔਰ ਉਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਅਜਿਹੀ ਮਾਨਸਿਕ ਪੀੜਾ ਦੇ ਉੱਪਰੋਂ ਲੰਘਣਾ ਪੈ ਰਿਹਾ ਹੈ, ਜਿਨ੍ਹਾਂ ਨੂੰ ਉਹੀ ਸਮਝ ਸਕਦੇ ਹਨ। ਫਿਰ ਵੀ ਉਹ ਵਾਹਿਗੁਰੂ ਦਾ ਸਿਮਰਨ ਕਰਦੇ ਹੋਏ ਤੇਰਾ ਭਾਣਾ ਮੀਠਾ ਲਾਗੇ ਦੇ ਬਚਨ ਦੇ ਨਾਲ ਆਪਣੀ ਇਹ ਸੇਵਾ ਹੀ ਸਮਝਦੇ ਹੋਏ ਪਰਮਾਤਮਾ ਦੇ, ਵਾਹਿਗੁਰੂ ਦੇ ਹੁਕਮ ਹੇਠਾਂ ਇਹ ਸਾਰਾ ਕੁਝ ਕਰ ਰਹੇ ਹਨ। ਪਰ ਫਿਰ ਵੀ ਸਾਡੀ ਕੌਮ ਜਾਗ ਨਹੀਂ ਰਹੀ। ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਅਜਿਹਾ ਹੀ ਨਹੀਂ ਪਤਾ ਕਿ ਸਾਡੀ ਕੌਮ ਨੂੰ ਬਚਾਉਣ ਦੇ ਲਈ ਉਹਨਾਂ ਨੇ ਕਿੱਡਾ ਵੱਡਾ ਬਲੀਦਾਨ ਦਿੱਤਾ ਹੈ, ਬੰਦੀ ਸਿੰਘਾਂ ਦੀ ਕਿੱਡੀ ਵੱਡੀ ਦੇਣ ਹੈ, ਜਿਨ੍ਹਾਂ ਨੇ ਆਪਣੇ ਜੀਵਨ ਨੂੰ ਬਿਨਾਂ ਸੋਚੇ ਵਿਚਾਰੇ ਹੀ ਦੇਸ਼ ਕੌਮ ਦੇ ਲੇਖੇ ਆਪਣਾ ਜੀਵਨ ਲਗਾ ਦਿੱਤਾ। ਔਰ ਉਹ ਅਜਿਹੇ ਬੱਬਰ ਸ਼ੇਰ ਤੀਹ ਸਾਲ ਦੀ ਸਜ਼ਾ ਕੱਟ ਕੇ ਅੱਜ ਇਹ ਵੀ ਕਹਿ ਰਹੇ ਹਨ ਕਿ ਜਲਦ ਤੋਂ ਜਲਦ ਸਰਕਾਰ ਵੱਡਾ ਫੈਸਲਾ ਲੈ ਕੇ ਉਹਨਾਂ ਦੀ ਸਜ਼ਾ ਜੋ ਫਾਂਸੀ ਹੈ ਉਸ ਨੂੰ ਮੁਕੰਮਲ ਕਰੇ, ਜਲਦ ਤੋਂ ਜਲਦ ਉਹਨਾਂ ਨੂੰ ਫਾਂਸੀ ਦੇਵੇ, ਕਿਉਂਕਿ ਉਹਨਾਂ ਨੂੰ ਕੋਈ ਵੀ ਮੌਤ ਦਾ ਡਰ ਹੈ ਨਹੀਂ ਹੈ, ਕੋਈ ਭੈ ਨਹੀਂ ਹੈ। ਜਦ ਕਿ ਇੰਨੇ ਸਾਲ ਹੋ ਗਏ ਹਨ ਉਹਨਾਂ ਨੂੰ ਜੇਲ੍ਹ ਦੇ ਵਿੱਚ, ਤੀਹ ਸਾਲ, ਤਾਂ ਅਜਿਹਾ ਹੁਣ ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਰਿਹਾ ਕਰ ਦਿੱਤਾ ਜਾਣਾ ਚਾਹੀਦਾ ਹੈ, ਜਦ ਕਿ ਉਸ ਦੇ ਉਲਟ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਹੈ। ਔਰ ਦੂਜੇ ਪਾਸੇ ਜੋ ਇੱਕ ਰੇਪਿਸਟ ਬਾਬਾ ਹੈ, ਜਿਨ੍ਹਾਂ ਨੂੰ ਅਸੀਂ ਜਾਣਦੇ ਹੀ ਹਾਂ, ਉਸ ਨੂੰ ਚੌਵੀ ਚੌਵੀ ਵਾਰ ਤਿੰਨ ਚਾਰ ਸਾਲ ਦੇ ਵਿੱਚ ਪਰੋਲ ਮਿਲ ਜਾਂਦੀ ਹੈ। ਕਿੱਡੀ ਵੱਡੀ ਗੱਲ ਹੈ। ਉੱਥੇ ਫਿਰ ਸਰਕਾਰ ਦੀ ਇਹ ਪਾਲਿਸੀ ਕਿੱਥੇ ਜਾਂਦੀ ਹੈ ਔਰ ਬੰਦੀ ਸਿੰਘਾਂ ਦੇ ਅੱਗੇ ਇਹ ਪਾਲਿਸੀ ਕਿਉਂ ਆ ਜਾਂਦੀ ਹੈ? ਤੁਸੀਂ ਆਪਣੇ ਵਿਚਾਰ ਜ਼ਰੂਰ ਲਿਖਣਾ ਕਿ ਰਾਜੋਆਣਾ ਜੀ ਨੂੰ ਫਾਂਸੀ ਆਉਣ ਵਾਲੇ ਸਮੇਂ ਵਿੱਚ ਹੋ ਸਕਦੀ ਹੈ। ਅਗਰ ਉਹਨਾਂ ਨੂੰ ਅਜਿਹੀ ਫਾਂਸੀ ਹੋਈ ਤਾਂ ਪੰਜਾਬ ਦੇ ਵਿੱਚ ਕੀ ਮਾਹੌਲ ਵਿਗੜਨ ਦੇ ਹਾਲਾਤ ਬਣ ਸਕਦੇ ਹਨ? ਆਪਣੇ ਵਿਚਾਰ ਜ਼ਰੂਰ ਲਿਖਣਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ।
ਜੀ ਤੇ ਆਹ ਸੀ ਅੱਜ ਦੀ ਵੀਡੀਓ। ਜਿਵੇਂ ਕਿ ਤੁਸੀਂ ਵੇਖਿਆ ਕਿ ਹਿੰਦੁਸਤਾਨ ਦੇ ਵਿੱਚ ਰੇਪ ਕਰਨ ਵਾਲਿਆਂ ਨੂੰ ਪੇਰੋਲਾਂ ਮਿਲਦੀਆਂ ਨੇ, ਲੇਕਿਨ ਬਲਵੰਤ ਸਿੰਘ ਰਾਜੋਆਣਾ ਨੂੰ ਤੀਹ ਸਾਲਾਂ ਦੇ ਵਿੱਚ ਇੱਕ ਵੀ ਦਫਾ ਪੇਰੋਲ ਨਹੀਂ ਦਿੱਤੀ ਗਈ। ਬਲਵੰਤ ਸਿੰਘ ਰਾਜੋਆਣਾ ਦਾ ਕੇਸ ਸੁਪਰੀਮ ਕੋਰਟ 'ਚ ਹੈ। ਸੁਪਰੀਮ ਕੋਰਟ ਦਾ ਕਹਿਣਾ ਹੈ ਬੀਜੇਪੀ ਸਰਕਾਰ ਨੂੰ, ਸਾਨੂੰ ਦੱਸੋ ਫਾਂਸੀ ਕਿਉਂ ਨਹੀਂ ਦਿੱਤੀ ਗਈ, ਕੀ ਕਾਰਨ ਨੇ ਫਾਂਸੀ ਨਾ ਦੇਣ ਦੇ, ਕਦੋਂ ਫਾਂਸੀ ਦਿੱਤੀ ਜਾਏਗੀ ਤੇ ਅਗਰ ਜੇ ਹਕੂਮਤ ਨੇ ਕੋਈ ਫੈਸਲਾ ਨਾ ਕੀਤਾ ਤੇ ਸੁਪਰੀਮ ਕੋਰਟ ਬਲਵੰਤ ਸਿੰਘ ਰਾਜੋਆਣਾ ਨੂੰ ਫਾਂਸੀ ਦੇ ਦੇਗੀ। ਹਿੰਦੁਸਤਾਨ ਦਾ ਫਰਸੂਦਾ ਤੇ ਘਟੀਆ ਸਿਸਟਮ ਸਿੱਖਾਂ ਦੇ ਖਿਲਾਫ ਡਿਜ਼ਾਈਨ ਕੀਤਾ ਗਿਆ, ਪੰਜਾਬੀਆਂ ਦੇ ਖਿਲਾਫ ਡਿਜ਼ਾਈਨ ਕੀਤਾ ਗਿਆ, ਕਿਉਂਕਿ ਬਲਵੰਤ ਸਿੰਘ ਰਾਜੋਆਣਾ ਆਪਣੀ ਉਮਰ ਕੈਦ ਦੀ ਸਜ਼ਾ ਪੂਰੀ ਕਰ ਚੁੱਕੇ ਨੇ। ਅਗਰ ਉਹਨਾਂ ਦੀ ਸਜ਼ਾਏ ਮੌਤ ਨੂੰ ਫਾਂਸੀ ਨੂੰ ਉਮਰ ਕੈਦ 'ਚ ਕਨਵਰਟ ਕੀਤਾ ਜਾਏ ਤੇ ਬਲਵੰਤ ਸਿੰਘ ਰਾਜੋਆਣਾ ਅਗਲੇ ਹੀ ਦਿਨ ਸਿੱਖ ਕੌਮ ਦੇ ਵਿੱਚ ਆ ਸਕਦੇ ਨੇ, ਪੰਜਾਬ ਦੇ ਵਿੱਚ ਆ ਸਕਦੇ ਨੇ, ਜੇਲ੍ਹ 'ਚੋਂ ਬਾਹਰ ਆ ਸਕਦੇ ਨੇ। ਲੇਕਿਨ ਹਿੰਦੁਸਤਾਨ ਦਾ ਘਟੀਆ ਗਲਿਆ ਸੜਿਆ ਜਿਹੜਾ ਸਿਸਟਮ ਹੈ ਉਹ ਸਿੱਖਾਂ ਦੇ ਖਿਲਾਫ ਹੈ, ਪੰਜਾਬੀਆਂ ਦੇ ਖਿਲਾਫ ਹੈ, ਪੰਜਾਬ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਦੇ ਖਿਲਾਫ ਹੈ। ਬੀਜੇਪੀ ਸਰਕਾਰ ਕੋਈ ਵੀ ਫੈਸਲਾ ਲੈਣ ਤੋਂ ਡਰਦੀ ਹੈ ਕਿਉਂਕਿ ਪੰਜਾਬੀਆਂ ਦਾ ਰਿਐਕਸ਼ਨ ਕੀ ਆਏਗਾ, ਪੰਜਾਬੀ ਇਲੈਕਸ਼ਨ ਦੇ ਵਿੱਚ ਉਹਨਾਂ ਦਾ ਕੀ ਹਾਲ ਕਰਨਗੇ, ਬੀਜੇਪੀ ਚੰਗੀ ਤਰ੍ਹਾਂ ਜਾਣਦੀ ਹੈ। ਬਲਵੰਤ ਸਿੰਘ ਰਾਜੋਆਣਾ, jagtar singh hawara, ਅੰਮ੍ਰਿਤਪਾਲ ਸਿੰਘ ਖਾਲਸਾ, ਇਹ ਸਾਰੇ ਸਿੱਖ ਕੌਮ ਦੇ ਯੋਧੇ ਨੇ ਤੇ ਸਿੱਖ ਕੌਮ ਇਹਨਾਂ ਨੂੰ ਜਗਾਉਣ ਵਾਸਤੇ ਖੜੀ ਨਹੀਂ ਹੋ ਰਹੀ। ਅਗਰ ਸਿੱਖ ਕੌਮ ਅੱਜ ਹੀ ਸੜਕਾਂ ਤੇ ਆ ਜਾਏ ਤੇ ਨੈਕਸਟ ਹੀ ਦਿਨ ਬੰਦੀ ਸਿੰਘ ਜਿਹੜੇ ਨੇ ਜੇਲ੍ਹਾਂ ਚੋਂ ਬਾਹਰ ਆ ਸਕਦੇ ਨੇ। ਲੇਕਿਨ ਹਿੰਦੁਸਤਾਨ ਦੀ ਸੁਪਰੀਮ ਕੋਰਟ ਜਿਹੜੀ ਹੈ ਉਹ ਹੱਥ ਧੋ ਕੇ ਬਲਵੰਤ ਸਿੰਘ ਰਾਜੋਆਣਾ ਦੇ ਪਿੱਛੇ ਪੈ ਗਈ ਹੈ। ਸੈਂਟਰ ਸਰਕਾਰ ਦੀਆਂ ਦੌੜਾਂ ਲੱਗ ਗਈਆਂ ਨੇ। ਸੁਪਰੀਮ ਕੋਰਟ ਦਾ ਕਹਿਣਾ ਹੈ ਕਿ ਫਾਂਸੀ ਨੂੰ ਜਲਦ ਤੋਂ ਜਲਦ ਅੰਜਾਮ ਦਿੱਤਾ ਜਾਏ। ਦੂਜੇ ਪਾਸੇ ਬਲਵੰਤ ਸਿੰਘ ਰਾਜੋਆਣਾ ਨੇ ਖੁੱਲ੍ਹੇਆਮ ਕਿਹਾ ਕਿ ਮੇਰੀ ਫਾਂਸੀ ਦਾ ਫੈਸਲਾ ਕੀਤਾ ਜਾਏ, ਮੈਨੂੰ ਕਿਸੇ ਚੀਜ਼ ਦਾ ਕੋਈ ਡਰ ਨਹੀਂ ਹੈ। ਤੇ ਸਿੱਖ ਕੌਮ ਲਈ ਇਹ ਆਖਰੀ ਮੌਕਾ ਹੈ ਬਲਵੰਤ ਸਿੰਘ ਰਾਜੋਆਣਾ ਨੂੰ ਬਚਾਉਣ ਵਾਸਤੇ, ਕਿਉਂਕਿ ਹਿੰਦੁਸਤਾਨ ਦੀ ਜਿਹੜੀ ਸੁਪਰੀਮ ਕੋਰਟ ਹੈ ਉਹਨਾਂ ਨੂੰ ਫਾਹੇ ਟੰਗਣ ਵਾਸਤੇ ਬੜੀ ਬੇਤਾਬ ਹੋ ਚੁੱਕੀ ਹੈ। ਤੁਸੀਂ ਕੀ ਸੋਚਦੇ ਹੋ ਇਸ ਵੀਡੀਓ ਦੇ ਬਾਰੇ 'ਚ? ਵੀਡੀਓ ਚੰਗੀ ਲੱਗੀ ਵੀਡੀਓ ਨੂੰ ਲਾਈਕ ਕਰੋ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਗੁੱਡ ਬਾਏ, ਅੱਲਾ ਹਾਫਿਜ਼।